ਹਾਂਜੀ, ਕਿੱਦਾਂ ਮਿੱਤਰੋ, ਕੀ ਹਾਲ ਚਾਲ ਨੇ ਤੁਹਾਡਾ? ਆਪਣੇ ਚੈਨਲ Gopi Uppal ਤੇ ਬਹੁਤ ਬਹੁਤ ਸਵਾਗਤ ਹੈ। ਤੇ ਮਿੱਤਰੋ, ਆਪਾਂ ਚੱਲੇ ਸ੍ਰੀ ਹੇਮਕੁੰਟ ਸਾਹਿਬ ਆਪਣੇ ਮੋਟਰਸਾਈਕਲ CT 100 ਦੇ, ਤੇ ਮੇਰੇ ਨਾਲ ਮੇਰਾ ਯਾਰ ਬਾਬਾ, ਤੇ ਆਪਾਂ ਚੱਲਦੇ ਆਂ। ਪਿੰਡੋਂ ਤੁਰ ਪਏ ਸੀਗੇ, ਹੁਣੀ ਤੁਰੇ ਸੀ 6 ਵਜੇ ਹਨਾ। ਤੇ ਰਸਤੇ ਦਿਖਾਉਂਦੇ ਤੁਹਾਨੂੰ ਵਧੀਆ ਵਧੀਆ ਘੈਂਟ ਘੈਂਟ ਲੋਕੇਸ਼ਨਾਂ ਤੇ ਗੁਰੂ ਘਰ। ਤੇ ਆਜੋ ਮਿੱਤਰੋ, ਚੱਲਦੇ ਆਂ, ਫਿਰ ਮਿਲਦੇ ਆਂ। ਬਲੌਗ 'ਚ ਬਣੇ ਰਹੋ, ਚੈਨਲ ਕਰ ਲਓ ਸਬਸਕ੍ਰਾਈਬ ਜੀ। ਗੁਰਦੁਆਰਾ ਟਾਹਲੀਗੰਜ ਸਾਹਿਬ ਰਾਏਕੋਟ ਆ ਗਏ ਮਿੱਤਰੋ, ਤੇ ਚੱਲਦੇ ਆ ਇੱਥੋਂ ਮੱਥਾ ਟੇਕ ਕੇ ਬਾਬੇ ਦੇ। ਬਾਬਾ ਲੈਣ ਲੱਗਾ ਐਨਕ, ਓਰੀਜਨਲ ਲੈ ਲਈ, ਓਰੀਜਨਲ ਜਾਵਾਂ, ਠੀਕ ਆ।
ਆਹ ਦੇਖ ਲੈ, ਰੇਵਨ ਹੀ ਆ ਨਾ।
ਰੇਵਨ, ਰੇਵਨ। ਹਾਂਜੀ ਮਿੱਤਰੋ, ਰਾੜਾ ਸਾਹਿਬ ਆ ਗਏ ਸੀਗੇ, ਗੁਰਦੁਆਰਾ ਕਰਮਸਰ ਰਾੜਾ ਸਾਹਿਬ, ਕਰੋ ਦਰਸ਼ਨ ਤੇ ਇੱਥੋਂ ਚੱਲਦੇ ਆ ਫਿਰ ਅੱਗੇ। ਜੀ ਮਿੱਤਰੋ, ਰੁਕੇ ਆ ਇੱਥੇ ਢਾਬੇ ਤੇ, ਖਾਂਦੇ ਆ ਰੋਟੀ ਰਾਟੀ। ਰੋਟੀ ਘਰੋਂ ਬਾਬਾ ਬਣਾ ਲਿਆ ਸੀਗਾ ਪਰੌਠੇ। ਚਲੋ ਪਹਿਲਾਂ ਉਹ ਛਕਦੇ ਆ, ਫਿਰ ਮੇਰੇ ਕੋਲ ਵੀ ਚੂਰੀ ਆ, ਉਹ ਤਾਂ ਆਪਾਂ ਦੁਪਹਿਰੇ ਛਕਾਂਗੇ। ਤੇ ਉਹ ਖੜਾ ਆਪਣਾ ਬਾਈਕ CT 100। ਤੇ ਆਜੋ ਫਿਰ ਚੱਲਦੇ ਆ ਅੰਦਰ, ਪੁੱਛਦੇ ਆ, ਦਹੀਂ ਦੁਹੀਂ ਲੈਂਦੇ ਇਹਨਾਂ ਤੋਂ। ਪਹਿਲਾਂ ਚਾਹ ਲਿਆਇਆ, ਪਹਿਲਾਂ ਚਾਹ ਪਤਾ ਲਿਆਇਆ ਇੰਨੀ ਇੰਨੀ, ਫਿਰ ਅਸੀਂ ਕਹਿ ਕੇ ਦੁਬਾਰਾ ਇਹਨੂੰ ਹੋਰ ਪਵਾਈ ਆ ਨਾ, ਫੇਰ ਹੀ ਗਲਾਸ ਪੂਰਾ ਬਣਦਾ ਵਾ। ਹਾਂਜੀ ਮਿੱਤਰੋ, ਚਾਹ ਪੀ ਲਈ ਤੇ ਰੋਟੀ ਖਾ ਲਈ ਤੇ ਚੱਲਦੇ ਆ ਹੁਣ ਅੱਗੇ ਦੇ ਵੱਲ ਨੂੰ। ਆਹ ਸੀਗਾ ਢਾਬਾ, ਇੱਥੇ ਰੁਕੇ ਸੀਗੇ। ਤੇ ਚੈਨਲ ਕਰ ਲਓ ਸਬਸਕ੍ਰਾਈਬ ਆਪਣਾ Gopi Uppal। ਤੇ ਬਾਬਾ ਯਾਰ ਆਪਣਾ ਭਰਨ ਗਿਆ ਉੱਥੇ ਪਾਣੀ, ਕਿਵੇਂ ਬੋਤਲਾਂ ਭਰ ਲੈਨੇ ਪਾਣੀ ਵਾਲੀਆਂ ਨਾ। ਤੇ ਰੋਟੀਆਂ ਲਿਆਏ ਸੀ ਘਰੋਂ ਬਣਾ ਕੇ ਤੇ ਉਹ ਖਾ ਲਈਆਂ। ਤੇ ਇਹ ਤੋਂ ਬਾਅਦ ਆਪਣੇ ਕੋਲ ਹੈਗੀ ਆ ਚੂਰੀ ਆ ਤੇ ਲਫਾਫੇ ਟੰਗੀ ਵੀ, ਇਹ ਤੋਂ ਬਾਅਦ ਇਹ ਖਾ ਲਾਂਗੇ ਤੇ ਬਾਕੀ ਅੱਗੇ ਦੇਖਾਂਗੇ ਕੀ ਬਣਦਾ ਵਾ ਨਾ। ਮਿੱਤਰੋ, ਬੈਗ ਫਿਰ ਬੰਨਤੇ ਸੀ ਇਦਾਂ, ਇੱਕ ਇੱਧਰਲੀ ਸਾਈਡ ਕੱਟ ਬੰਨਤੀ, ਇੱਕ ਬੰਨਤੀ ਇੱਧਰਲੀ ਸਾਈਡ। ਹੁਣ ਬੰਦਾ ਇਹਨੇ ਬਹਿਣਾ ਸੌਖਾ ਬੈਠੂਗਾ ਜਮਾ। ਆ ਬਾਬਾ, ਚੱਲੀਏ ਫਿਰ? ਓਕੇ।
Let's go.
ਚੱਲ ਬਈ। ਦੇਖੋ ਵੀ ਮਿੱਤਰੋ, ਹਰਿਆਣੇ ਚ ਐਂਟਰ ਹੋਣ ਲੱਗੇ ਆ। ਆ ਗਏ ਤੀਰ ਕਮਾਨ ਦੇ ਕੋਲੇ। ਇਹ ਅੰਬਾਲਾ ਹਰਿਆਣੇ ਚ ਕਹਿੰਦੇ ਆਪਕਾ ਹਾਰਦਿਕ ਸਵਾਗਤ ਹੈ। ਤੇ ਝੂਲਤੇ ਨਿਸ਼ਾਨ ਪੰਥ ਮਹਾਰਾਜ ਕੇ। ਤੇ ਹੁਣ ਮੁੜਾਂਗੇ ਜਗਾਧਰੀ ਨੂੰ, ਇੱਥੇ ਹੀ ਮੁੜਨਾ ਨਾ। ਚਲੋ ਜੀ, ਹੋਰ KFC ਤਾਂ ਆਪਾਂ ਖਾ ਨਹੀਂ ਸਕਦੇ ਹਨਾ। ਹੋਰ ਬਾਬਾ, ਸੈੱਟ ਆ? ਜਮਾ ਠੀਕ ਆ। ਧੁੱਪ ਧੁੱਪ ਮਿੱਤਰੋ ਹੁਣ ਤਾਂ ਹੁਣ ਨਹੀਂ ਲੱਗਦੀ ਲੋਕ ਸਿੰਘਾਂ ਨੂੰ।
ਪਤਾ ਹੀ ਲੱਗਦਾ ਸਿੰਘ ਚੱਲੇ ਆ ਜੈਕਾਰੇ ਲਾਉਂਦੇ।
ਸਹੀ ਗੱਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਹਿੰਦੇ welcome to Ambala Cantt. Ambala Cantt ਆ ਗਏ ਮਿੱਤਰੋ। ਦੇਖੋ ਟੈਂਕ ਟੂੰਕ ਫੌਜੀਆਂ ਦੇ, ਇੰਡੀਅਨ ਆਰਮੀ। ਜੀ ਮਿੱਤਰੋ, ਛਬੀਲ ਆ ਗਈ ਆ ਤੇ ਛਬੀਲ ਵਾਲਾ ਪਾਣੀ ਪੀ ਲਈਏ। ਪਹਿਲਾਂ ਇੱਕ ਛਬੀਲ ਮਿਸ ਕਰਤੀ ਤੇ ਹੁਣ ਦੂਜੀ ਦਾ ਕਹਾਣੀ।
ਪਹਿਲਾਂ ਇੱਕ ਕਰਤੀ ਸੀ, ਅਸੀਂ ਕਿਹਾ ਚਲ ਆ ਪੀ ਲਈਏ।
ਹਾਂ, ਆਹ ਤਾਂ ਪੀ ਲਈਏ, ਤੀਜੀ ਕੀ ਪਤਾ ਮਿਲਣੀ ਹੈ ਕਿ ਨਹੀਂ ਮਿਲਣੀ। ਤੇ ਅੱਜ ਜਹਾਜ਼ ਖਣੀ ਆਪਣਾ ਯਾਰ ਕਿੱਥੇ ਟੰਗ ਇਹਨਾਂ ਨੇ, ਹੋਰ ਨਾਕੇ ਲੈ ਗਏ ਹੁਣ ਇੱਥੇ ਟੰਗ। ਆ ਦੇਖੋ ਮਿੱਤਰੋ, ਰਾਹ 'ਚ ਜਾਂਦੇ ਹੇਮਕੁੰਟ ਸਾਹਿਬ ਤੇ ਦੇਖੋ ਧੂਣੀਆਂ ਤਪਦੇ ਆ, ਕਿੰਨੀਆਂ ਧੂਣੀਆਂ ਚੱਲਦੀਆਂ। ਜ਼ੂਮ ਕਰਕੇ ਦਿਖਾਉਣਾ ਤੁਹਾਨੂੰ, ਦੇਖੋ ਕਿੰਨੀ ਅੱਗ। ਤੇ ਉਹ ਬੈਠਾ ਬਾਬਾ ਜਿਹੜਾ ਵਿਚਾਲੇ ਧੂਣੀ ਤਪਦਾ ਵਾ।
ਐਵੇਂ ਕਿਸੇ ਸਾਧ ਨੂੰ, ਕਿਸੇ ਪੰਡਤ ਨੂੰ ਮਾੜਾ ਚੰਗਾ ਨਾ ਬੋਲਿਆ ਕਰੋ।
ਦੇਖੋ ਧੂਣੀਆਂ ਤਪਦੇ।
ਆਹ ਧੂਣੀਆਂ ਤਾਪਣੀਆਂ ਸੌਖੀਆਂ ਨਹੀਂ। ਉਹ ਬੈਠਾ ਭਗਤ ਵਿਚਾਲੇ।
ਹਾਂਜੀ ਮਿੱਤਰੋ, ਇੱਕ ਫੇਰ ਛਬੀਲ ਤੇ ਲਾ ਗਏ। ਅੱਜ ਛਬੀਲਾਂ ਬਹੁਤ ਜ਼ਿਆਦਾ ਲੱਗੀਆਂ ਵਾ। ਲੋ ਜੀ ਦੋ। ਹਾਂਜੀ ਮਿੱਤਰੋ, ਇੱਕ ਇੱਥੇ ਛਬੀਲ ਆ ਗਈ। ਛਬੀਲਾਂ ਇੰਨੀਆਂ ਕੁ ਜ਼ਿਆਦੇ ਆ ਨਾ ਵੀ ਕੋਈ ਤੋੜ ਹੀ ਨਹੀਂ ਛਬੀਲਾਂ ਦਾ ਇੰਨੀਆਂ।
ਫਲੇਵਰ ਬਦਲਤਾ ਇੱਥੇ, ਫਲੇਵਰ ਬਦਲਿਆ।
ਇੱਥੇ ਫਲੇਵਰ ਬਦਲਤਾ, ਪਿੱਛੇ ਸੀਗਾ ਰੂਹ ਅਫਜ਼ਾ, ਇੱਥੇ ਦਾ ਵੀ ਮੈਂਗੋ ਜਿਹਾ ਚੱਲਦਾ।
ਹਾਂ, ਇੱਥੇ ਥੋੜਾ ਜਿਹਾ ਮੈਂਗੋ ਜਿਹਾ ਚੱਲਦਾ। ਪੀ ਲਿਆ ਵਧੀਆ ਪੀਆ। ਬਹੁਤ ਬੰਦੇ ਵਧੀਆ ਮਾਣ ਤਾਣ ਹੁਣ ਕਰਨ ਲੱਗ ਗਏ ਇਹ, ਆਪਣੇ ਪੰਜਾਬ ਵਾਂਗੂ ਰਲ ਗਏ ਬੰਦੇ, ਇਹ ਸਹੀ ਹੋ ਗਏ ਹੁਣ ਇਹ।
ਹਾਂ, ਸਹੀ ਗੱਲ ਆ, ਬਹੁਤ ਛਬੀਲਾਂ ਲੱਗੀਆਂ, ਬਹੁਤ ਜ਼ਿਆਦਾ, ਕਿਲੋ ਕਿਲੋਮੀਟਰ ਤੇ।
ਫੁੱਲ ਵਾਲੀਆਂ ਸਬੀਲਾਂ, ਕਿਲੋ ਕਿਲੋਮੀਟਰ ਤੇ ਸਬੀਲਾਂ ਵਾ, ਇਹ ਬੰਦੇ ਵਧੀਆ ਬਣ ਗਏ ਹੁਣ ਇਹ।
ਅਸੀਂ ਖੜਦੇ ਆ ਨਾ ਇੱਥੇ, ਬਾਹਲਾ ਜ਼ੋਰ ਪਾਉਂਦੇ, ਉੱਥੇ ਹੀ ਖੜਦੇ ਆ।
ਹਾਂ, ਉੱਥੇ ਹੀ ਖੜਦੇ ਆ ਫਿਰ ਅਸੀਂ। ਬਾਹਲਾ ਜ਼ੋਰ ਪਾਉਣ ਲੱਗ ਜਾਂਦੇ ਆ ਪਟੂ। ਇੱਕ ਹੋਰ ਆ ਗਈ। ਕਿੱਥੇ ਆ, ਕਿਹੜਾ ਪਿੰਡ ਆ ਇਹ? ਹੈ ਸਹਾਰਨਪੁਰ।
ਸਹਾਰਨਪੁਰ। ਹਾਂ ਮਿੱਤਰੋ, ਛਾਲ ਮਾਰਨ ਲੱਗਿਆ ਨਹਿਰ 'ਚ। ਨਹਾਉਂਦੇ ਆ। ਪੰਪ 'ਚ ਆ ਗਿਆ, ਪੰਪ 'ਚ ਮਾਰ ਦੇ। ਕਿਉਂ ਉਹ ਦੇ ਬੜਾ ਖਤਰਨਾਕ ਕੰਮ ਆ ਨਾ। ਪੰਪ 'ਚ ਬੜੀ ਛੇਤੀ ਆਇਆ ਬਾਬਾ ਨਾ, ਮਾੜਾ ਜਿਹਾ ਪੰਪ ਦਿੱਤਾ, ਉਹਦੀ ਮਾਰੀ ਤੇਰੇ ਯਾਰ ਨੇ ਛਾਲ। ਮਿੱਤਰੋ, ਹਰਿਦੁਆਰ ਪਹੁੰਚਣ ਵਾਲੇ ਆ, 23 ਕਿਲੋਮੀਟਰ ਰਹਿ ਗਏ। ਹਾਂਜੀ ਮਿੱਤਰੋ, ਆ ਗਏ ਹਰਿਦੁਆਰ। ਦੇਖੋ ਫਿਰ ਪਹਾੜ,
ਆ ਗਏ ਵੀ ਮਤਲਬ ਪਹਾੜਾਂ ਦੇ ਵਿੱਚ ਆ ਗਏ ਆ ਤੇ ਦੇਖਦੇ ਆ ਕਿੱਧਰ ਨੂੰ ਜਾਣ ਡਏ ਜੇ। ਪਹਾੜ ਬਹੁਤ ਵਧੀਆ ਜੀ।
ਇਹ ਭਾਊ ਆਏ ਆ ਸਾਡੇ ਨਾਲ।
ਹਾਂ,
ਦੇਖੋ ਫਿਰ ਹਰਿਦੁਆਰ ਸਿਟੀ।
ਮੈਂ ਕਹਿੰਦਾ ਆ ਗਏ ਵੀ, ਨਜ਼ਾਰਾ ਆਣ ਡਿਆ ਜੀ।
ਮਿੱਤਰੋ, ਝੰਡਾ ਹੀ ਤਾਂ ਬੰਨਤਾ ਵੀ ਹਵਾ ਬੜੀ ਤੇਜ਼ ਚੱਲਦੀ ਸੀ ਤੇ ਹੈਂਡਲ ਡੋਲਦਾ ਸੀਗਾ, ਝਟਕਾ ਵੱਜਦਾ ਸੀ।
ਹਵਾ ਬਾਹਲੀ ਚੱਲਦੀ ਸੀ, ਝਟਕਾ ਵੱਜਦਾ ਸੀ ਥੋੜਾ ਜਿਹਾ।
ਦੇਖੋ ਫਿਰ ਵਿਊ ਚੈੱਕ ਕਰੋ ਤੁਸੀਂ ਇੱਧਰ ਯਾਰ, ਨਾਲ ਨਾਲ ਨਦੀ ਜਾਂਦੀ ਆ।
ਐਨ ਪਹਾੜੀਆਂ ਚੱਲ ਪਈਆਂ, ਸਟਾਰਟ ਹੋ ਗਈਆਂ ਪਹਾੜੀਆਂ ਆਣ ਕੇ। ਨਜ਼ਾਰਾ ਆਣ ਡਿਆ ਜੀ। ਆ ਗਿਆ ਹਰਿਦੁਆਰ, ਆ ਗਿਆ ਹਰਿਦੁਆਰ,
ਆਹ ਦੇਖ ਕਿੰਨੇ ਨਹਾਈ ਜਾਂਦੇ ਆ,
ਇਹ ਹਰਿਦੁਆਰ ਆ ਗਿਆ।
ਆਹ ਦੇਖੋ ਕਿੰਨੇ ਨਹਾਈ ਜਾਂਦੇ ਆ ਲੋਕ।
ਇਹ ਗੱਲ
ਵਿਊ ਚੈੱਕ ਕਰੋ ਮਿੱਤਰੋ, ਜਮਾ ਐ ਘੈਂਟ ਗੱਲਬਾਤ ਆ। ਕੈਮਰੇ 'ਚ ਤਾਂ ਭਾਵੇਂ ਘੱਟ ਦਿਖਦਾ ਹੋਵੇ, ਪਰ ਅੱਖੀਂ ਦੇਖਣ ਦਾ ਸਿਰਾ ਗੱਲਬਾਤ ਆ ਜਮਾ। ਦੇਖੋ। ਹਾਂਜੀ ਮਿੱਤਰੋ, ਹਰਿਦੁਆਰ ਆ ਗਏ। ਪਹਿਲਾਂ ਹੀ ਸੋਚਿਆ ਸੀਗਾ ਵੀ ਹਰਿਦੁਆਰ ਰੁਕ ਜਾਈਏ, ਹੁਣ ਅਸੀਂ ਵੀ 26 ਕਿਲੋਮੀਟਰ ਰਹਿ ਗਿਆ ਇੱਥੋਂ ਰਿਸ਼ੀਕੇਸ਼, ਤੇ ਰਿਸ਼ੀਕੇਸ਼ ਹੀ ਜਾਵਾਂਗੇ, ਉੱਥੇ ਕਰਾਉਂਦੇ ਆ ਤੇ ਕਰਦੇ ਆ ਗੱਲਬਾਤ।
ਉਹਨਾਂ ਦੇ ਘਰਾਂ ਕੋਲੇ, ਉਹਨਾਂ ਦੇ ਉਹ ਜਿਹੜਾ ਪਰੇ ਬੈਠਾ ਹੋਇਆ ਤਾਂ ਠੇਕੇ ਲਈ ਉਹ ਕਿਹੜੇ।
ਕਰੋ ਚੈੱਕ ਮਿੱਤਰੋ, ਨਦੀ ਦਾ ਵਿਊ ਫਿਰ। ਤੇ ਉਹ ਸਾਹਮਣੇ ਚੈੱਕ ਕਰੋ ਕਿਵੇਂ ਬਣਿਆ। ਕਿਉਂ ਦੇਖੋ ਪੁਲ ਘੈਂਟ ਬਣਿਆ। ਹਰਿਦੁਆਰ, ਹਰਿਦੁਆਰ ਆ ਗਏ। ਉੱਧਰ ਲੋਕ ਨਹਾਈ ਜਾਂਦੇ ਆ। ਬਾਬਾ, ਆਪਾਂ ਵੀ ਨਹਾਈਏ ਉੱਥੇ ਨਦੀ 'ਚ। ਦੇਖੋ ਫਿਰ ਮਿੱਤਰੋ ਵਿਊ ਘੈਂਟ ਆ ਨਾ ਕੰਮ ਜਮਾਂ। ਉਹ ਪੁਲ ਬਣਿਆ ਦੇਖੋ, ਓਮ ਬਣਾ ਕੇ ਤੇ ਉਧਰ ਉੱਤੋਂ ਨੂੰ ਸਿੱਟਿਆ ਹੋਇਆ ਉਹ ਪੁਲ ਆ ਉੱਥੇ।
ਫੁੱਲ ਪਾਉਂਦੇ ਆ।
ਹੈਂ?
ਫੁੱਲ ਪਾਉਂਦੇ ਇੱਥੇ ਅਰਥੀਆਂ।
ਇੱਥੇ ਪਾਉਂਦੇ ਆ?
ਅਰਥੀਆਂ ਇੱਥੇ ਹੀ ਪਾਉਂਦੇ ਮੈਨੂੰ ਲੱਗਦਾ।
ਬਾਕੀ ਪਤਾ ਨਹੀਂ। ਦੇਖੋ ਫਿਰ ਮਿੱਤਰੋ, ਘੈਂਟ ਵਿਊ ਹੋ ਜਾਵਾ। ਚੈੱਕ ਕਰੋ ਨਦੀ ਦਾ।
ਅਜੇ ਤਾਂ ਥੋੜਾ ਜਿਹਾ ਮੌਸਮ ਜਿਵੇਂ
ਮੈਂ ਸਹਿਲ ਨੂੰ ਮਿਸ ਕਰ ਰਿਹਾ ਸੀ, ਸਹਿਲ ਨੂੰ ਵੀਰੇ। ਤੇ ਮਿੱਤਰੋ, ਅਸੀਂ ਸੋਚਿਆ ਸੀਗਾ ਵੀ ਹਰਿਦੁਆਰ ਰੁਕਾਂਗੇ, ਘੰਟਾ 2 ਘੰਟੇ ਰੈਸਟ ਕਰਾਂਗੇ, ਪਰ ਸਰੀਰ ਸੈੱਟ ਆ ਤੇ ਮੌਸਮ ਵੀ ਠੀਕ ਆ, ਤੇ ਹੁਣ ਇਸ ਕਰਕੇ ਅਸੀਂ ਰਿਸ਼ੀਕੇਸ਼ ਹੀ ਜਾ ਕੇ ਰੁਕਦੇ ਆ। ਰਿਸ਼ੀਕੇਸ਼ ਤੋਂ 26 ਕਿਲੋਮੀਟਰ ਆ, 26 ਕਿਲੋਮੀਟਰ ਬਸ ਚੱਲਦੇ ਆ। ਆਹ ਖੜਾ ਆਪਣਾ ਬਾਈਕ। ਬਹੁਤ ਆ ਤੇ ਨਦੀਆਂ ਵੀ ਸਾਰੀਆਂ ਇੱਥੇ, ਨਦੀ ਸਾਰੇ ਕਿਤੇ ਘੁੰਮਦੀ ਆ, ਕੋਈ ਇੱਧਰ ਨੂੰ ਜਾਂਦੀ ਆ, ਕੋਈ ਉੱਧਰ ਨੂੰ ਜਾਂਦੀ ਆ। ਦੇਖੋ ਫਿਰ ਮਿੱਤਰੋ, ਇੱਥੇ ਵੀ ਵਿਊ, ਇੱਥੇ ਵੀ ਨਦੀ। ਯਾਰ ਨਦੀਆਂ ਦਾ ਪਤਾ ਹੀ ਨਹੀਂ ਲੱਗਦਾ ਹਰਿਦੁਆਰ 'ਚ, ਕੋਈ ਕਿੱਧਰ ਨੂੰ ਜਾਂਦੀ ਆ, ਕੋਈ ਕਿੱਧਰ ਨੂੰ ਜਾਂਦੀ ਆ। ਦੇਖੋ ਫਿਰ ਮਿੱਤਰੋ, ਘੈਂਟ ਗੱਲਬਾਤ, ਪੁਲ ਦਾ ਵਿਊ ਚੈੱਕ ਕਰੋ। ਉੱਧਰ ਆਪਣੇ ਸ਼ਿਵ ਜੀ ਮਹਾਰਾਜ ਜੀ।
Head north on National Highway 34. Continue on National Highway 34 for 1.5 kilometers.
Road ਕੋਈ ਵੀ ਨਹੀਂ ਮਾੜਾ। ਜੀ ਮਿੱਤਰੋ, ਸਟਿੰਗ ਪੀ ਲਓ, ਆਜੋ ਫਿਰ। ਬੈਗ ਬੂਗ ਸੈੱਟ ਆਪਣੇ? ਅੱਛਾ, ਸਟਾਰਟ ਹੀ ਖੜਾ ਮੋਟਰਸਾਈਕਲ। ਚੱਲ ਕੋਈ ਨਾ, ਉਹ ਫਿਰ ਆਏ ਆ ਨਾ, ਚੱਲ ਕੇ ਆਉਂਦਾ ਕਰਕੇ। ਬੈਗ ਬੂਗ ਸੈੱਟ ਆ ਨਾ? ਮੱਚ ਮੁੱਚ ਤਾਂ ਨਹੀਂ ਗਏ? ਮਿੱਤਰੋ, ਇੱਕ ਦੋ ਸਕਿੰਟਾਂ 'ਚ ਹੀ ਫਾਟਕ ਲੱਗ ਗਿਆ, ਉਹਦੇ ਲੰਘਣ ਲੱਗੇ ਸੀਗੇ ਤੇ ਫਾਟਕ ਲੱਗ ਗਏ।
ਐ ਸੀ ਤਾਂ ਸਿੱਧਾ ਪਿਆ ਸੀ।
ਆਹ ਟ੍ਰੇਨ ਬਣੀ ਹੋਈ ਦੇਖੋ, ਉਹ ਤਾਂ ਸ਼ੇਰ ਬੈਠਾ।
ਇੱਧਰ ਕਹਿੰਦੇ ਬੱਬਰ ਸ਼ੇਰ ਬੈਠੇ ਆ। ਹਾਂਜੀ ਮੁੰਡਿਓ, ਰਿਸ਼ੀਕੇਸ਼ ਆ ਗਏ ਫਿਰ। ਦੇਖੋ ਮਾਹੌਲ ਰਿਸ਼ੀਕੇਸ਼ ਦਾ, ਕਰੋ ਚੈੱਕ। ਲਵਾੜਾ ਉਹ ਮਾਹੌਲ ਓਏ। ਆਹ ਦੇ ਟਰੱਕ ਟਰੁੱਕ ਦੇ ਕਿਵੇਂ ਰੋੜੇ ਦੇਖ ਬੈਠੇ ਬੋਲਦੇ ਮਾੜਾ।
ਆਹ ਦੇਖੋ ਵੀ ਮੇਰੇ ਮਿੱਤਰੋ, ਇਹ ਕਿਸੇ ਵੇਲੇ ਪਾਣੀ ਪੂਣੀ ਆ ਗਿਆ ਹੁਣ। ਇਹ ਟਰੱਕ ਆ ਰਿਸ਼ੀਕੇਸ਼ ਵਿੱਚ ਹੀ ਰਹਿ ਗਿਆ, ਇਹਨੂੰ ਕੱਢਿਆ ਨਹੀਂ। ਇਹ ਨਦੀ ਵਿੱਚ ਪਾਣੀ ਪੂਣੀ ਆ ਗਿਆ ਹੁਣ, ਇਹ ਵਿੱਚ ਹੀ ਰਹਿ ਗਿਆ ਭਾਊ।
ਹਾਂਜੀ ਮਿੱਤਰੋ, ਚੂਰੀ ਬਣਾ ਕੇ ਲਿਆਏ ਸੀ ਘਰੋਂ ਤੇ ਚਾਹ ਪੀਂਦੇ ਆ, ਨਾਲੇ ਖਾਂਦੇ ਚੂਰੀ।
पे सब
ਹਾਂ ਬਾਬਾ, ਸੱਟ ਆ?
ਓਕੇ ਆ ਕੰਮ, ਬਹੁਤ ਵਧੀਆ ਬੰਦੇ ਲੱਗੇ ਇਹਨਾਂ ਨੇ ਆਪਾਂ ਨੂੰ ਸਾਰਾ ਕੁਝ ਦੱਸਤਾ।
ਚਾਹ ਚੂ ਪੀਤੀ ਇਹਨਾਂ ਤੋਂ ਪੁੱਛਿਆ।
ये है कि ये चले गए, इन्होंने 1000 2000 जो भी देना है वहाँ पे।
ਆ ਫਿਰ ਇੱਥੋਂ ਚਾਹ ਪੀਤੀ ਸੀ ਤੇ ਬੰਦੇ ਬਹੁਤ ਘੈਂਟ ਆ। ਠੀਕ ਆ ਜੀ, ਓਕੇ, ਬਾਏ ਬਾਏ ਸਾਰਿਆਂ ਨੂੰ। ਚਲੋ ਜੀ, ਚੱਲੀਏ ਬਾਬਾ।
ਚੱਲੀਏ ਭਾਊ।
ਓਕੇ। ਦੇਖੋ ਫਿਰ ਮਿੱਤਰੋ, ਸਾਹਮਣੇ ਵਿਊ ਘੈਂਟ ਜਮਾਂ, ਗੱਲਬਾਤ ਐਂਡ ਹੋਈ ਪਈ ਆ। ਤੇ ਹੁਣ ਚੱਲੇ ਆਪਾਂ ਬਦਰੀਨਾਥ। ਆਇਓ ਮਿੱਤਰੋ, ਬੈਗ ਬੁੱਕ ਟਾਈਟ ਕਰਕੇ ਬੰਨ੍ਹਦੀ ਆ, ਮੈਂ ਕਿਹਾ ਸੈੱਟ ਕਰਕੇ ਜਾਵਾਂ ਹਨਾ, ਓਕੇ ਹੋ ਜੂ ਕੰਮ, ਫਿਰ ਬੇਫਿਕਰੀ ਜੀ ਹੋ ਜੂਗੀ। ਆਹ ਤਾਂ ਸੈੱਟ ਆ, ਸੈੱਟ ਤਾਂ ਉਹ ਵੀ ਸੀ ਪਿੰਡੋਂ ਤੋਂ ਉਵੇਂ ਹੀ ਆਇਆ, ਪਰ ਬੇਫਿਕਰੀ ਜਿਹੀ ਹੋ ਜੂ ਫਿਰ ਬੰਨ੍ਹਦੀ ਇੱਕ ਵਾਰੀ ਸੈੱਟ ਕਰਕੇ। ਖੜੇ ਸੀ ਇੱਥੇ, ਪਾਣੀ ਪੂਣੀ ਲੈਨੇ ਆ। ਆਹ ਦੇਖੋ ਥੱਲੇ ਉਹ ਧਰਤੀ 'ਚ ਪਾਣੀ ਨਿਕਲੀ ਜਾਂਦਾ ਵਾ ਇੱਧਰ, ਹਾਂ ਚੱਲਦਾ ਪਾਣੀ ਥੱਲੇ, ਪਤਾ ਨਹੀਂ ਕਿਵੇਂ ਆਉਂਦਾ ਵਾ।
ਹਲੋ, ਉਹ ਆ ਗਿਆ ਲੱਗਦਾ, ਕਹਿੰਦੀ ਜਦੋਂ ਕਿਸ਼ਤੀਆਂ ਹੀ ਛੱਡਦੇ ਆ।
ਹਾਂ, ਰਾਫਟਿੰਗ ਵਾਲੇ ਆ ਤਾਂ ਹੋ ਜਾਂਦੇ ਆ ਮੂਹਰੇ। ਰਾਫਟਿੰਗ ਕਰੀਏ। ਇਹ ਹੁਣ ਪਤਾ ਨਹੀਂ ਕਿਹੜਾ ਸ਼ਹਿਰ ਆ ਗਿਆ ਹਨਾ। ਆਹ ਕੀ ਲਿਖਿਆ? ਤਪੋਵਨ ਖਣੀ ਕਿਆ ਤਪੋਵਨ।
ਆ ਗਿਆ ਮੂਹਰੇ
ਆ ਗਿਆ, ਕੌਣ ਆ ਗਿਆ?
ਪੈਸੇ ਨਾਲ ਦਾ।
ਹਾਏ, ਬਹੁਤ ਭੀੜ ਆ ਮਿੱਤਰ, ਬਹੁਤ ਭੀੜ ਆ। ਇਹਨਾਂ ਦੇ ਆਟੋ ਦੇਖੋ ਕਿਹੋ ਜਿਹੇ ਆ, ਆਪਣੇ ਹੋਰ ਹਿਸਾਬ ਦੇ, ਇਹਨਾਂ ਦੇ ਹੋਰ ਹਿਸਾਬ ਦੇ ਆ। ਮਿੱਤਰੋ, ਆ ਜਾਮ ਬਹੁਤ ਲੱਗਿਆ ਪਿਆ ਦੇਖੋ। ਗੱਡੀ 'ਚ ਤਾਂ ਹੀ ਨਹੀਂ ਆਉਂਦੇ ਆ, ਜਾਮ ਜੂਮ ਦਾ ਚੱਕਰ ਵਾਲਾ ਪੈਂਦਾ ਨਹੀਂ ਗੱਡੀ 'ਚ ਆਉਣ ਨੂੰ ਕਦੇ, ਕਿਹੜੀ ਗੱਲ ਆ। ਜਿਹੜਾ ਸਵਾਦ ਮੋਟਰਸਾਈਕਲ ਤੇ ਆਉਂਦਾ ਹਨਾ ਬਾਬਾ, ਹਾਂ, ਆਹ ਦੇਖੋ ਗੱਡੀਆਂ ਦਾ ਜਾਮ, ਜਾਮ ਬਹੁਤ।
ਹਾਂ, ਐਨ
ਸਾਨੂੰ 4 ਕਿਲੋਮੀਟਰ ਹੋ ਗਏ ਜਾਮ ਮਿਲਦੇ ਨੂੰ। ਆਈ ਆ ਮੋਟਰਸਾਈਕਲ ਲੰਘਿਆ ਦਾ। ਆਹ ਦੇਖੋ ਸਵਿਫਟ ਦਾ ਕੀ ਹਾਲ ਕੀਤਾ ਪਿਆ ਵਾ। ਚਲੋ ਜੀ, ਇਹ ਰੂਰ ਪਏ ਖੁੱਲੇ ਪਏ ਆ।
ਇਹ ਆ ਮਿੱਤਰੋ ਵਾਲਾ ਰੂਟ ਐਨ ਜਮਾ ਓਕੇ ਹੋਈ ਪਈ ਆ ਗੱਲ ਜਮਾ ਓਕੇ।
ਹਾਂ ਮੇਰੇ ਬਾਬਾ, ਓਕੇ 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 ਗੱਲਬਾਤ ਕਰੋ ਫਿਰ ਮੁੰਡੇ ਚੈੱਕ ਵਿਊ ਪਿੰਡ ਦਾ, ਦੇਖੋ ਥੱਲੇ ਕਿਉਂ ਨਦੀ,
ਬਹੁਤ ਘੈਂਟ ਆ ਬਾਈ ਪਿੰਡ ਜਿਹਾ ਥੱਲੇ ਬਣਿਆ ਹੋਇਆ ਨਦੀ। ਹੁਣ ਪਿੰਡ ਪਤਾ ਨਹੀਂ ਕਿਹੜਾ ਵਾ ਇਹ।
ਪਿੰਡ ਪਤਾ ਨਹੀਂ ਕਿਹੜਾ ਵਾ ਨਾ, ਉਹ ਪਿੰਡ ਆ ਇਹ ਉਹ।
ਸ੍ਰੀਨਗਰ 33 ਕਿਲੋਮੀਟਰ ਆ ਬਾਈ ਹਜੇ।
ਹਾਂ ਦੇਖੋ ਫਿਰ ਕਰੋ ਚੈੱਕ ਵਿਊ।
ਹਾਂ, ਹਜੇ ਬੜੀ ਨਹੀਂ, ਹਜੇ ਪਿੱਛੇ ਹੀ ਆ, ਉੱਤਰਾਖੰਡ 'ਚ ਹੀ ਆ। ਵਾਹਵਾ ਵੱਡਾ ਭੈਣ ਦਾ ਉੱਤੇ ਦਾ ਤੇ ਸਵਾਦ ਆਉਂਦਾ ਪੂਰਾ, ਪਹਾੜੀ ਜਿਹੀ ਅੱਕੀ ਘੁੰਮੀ ਜਾਂਦੇ ਆ ਭੈਣ ਚੋਦ
ਹਾਂ ਬਾਬਾ ਸੱਟਾਂ।
ਜਮਾ ਓਕੇ ਆ ਕੰਮ।
ਹਾਂਜੀ ਮਿੱਤਰੋ, ਸਿੰਘਾਂ ਨੂੰ 12 ਘੰਟੇ ਹੋ ਗਏ ਤੁਰਿਆ ਹੋਇਆਂ ਨੂੰ, 7 ਤੋਂ 7 ਹੋ ਗਏ।
ਹੋ ਗਏ 7 ਤੋਂ 7। ਹਾਂ,
ਤੇ ਹਾਲਤ ਦੇਖ ਲਓ, ਪਰਨੇ ਪੁਰਨੇ ਮਿੱਟੀ ਨਾਲ ਲਿਬੜ ਕੇ ਮੂੰਹ ਮਾ ਹਨਾ ਜਮਾ ਕੰਮ।
ਪਹਾੜੀ ਤੋਂ ਮਿੱਟੀ ਮੁੱਟੀ ਡੈਗਦੀ ਰਹੀ ਨਾ ਮਾੜੀ ਮੋਟੀ, ਕੋਈ ਗੱਲ ਨਹੀਂ, ਇੰਨਾ ਕੁ ਤਾਂ ਹੁੰਦਾ ਹੀ ਰਹਿੰਦਾ ਸਿੰਘਾਂ ਨਾਲ।
ਹਾਂ ਚਲੋ ਕੋਈ ਨਾ, ਬਾਕੀ ਗਰਦ ਤਾਂ ਪੈਂਦੀ ਆ ਮੋਟਰਸਾਈਕਲ ਤੇ।
ਹਾਂ, ਬਾਕੀ ਬੱਸ ਪਹੁੰਚਣ ਵਾਲੀ ਆ, 200 ਕਿਲੋਮੀਟਰ ਹੁਣ ਰਹਿ ਗਈ ਮੈਨੂੰ ਲੱਗਦਾ ਬਾਟ।
ਜੇ ਯਾਰ ਇੰਜੋਏ ਕਰਨਾ ਤਾਂ ਨਾ ਵਧੀਆ, ਫਿਰ ਐਦਾਂ ਦਾ ਇੰਨਾ ਕੁਛ ਤਾਂ ਕਰਨਾ ਹੀ ਪੈਂਦਾ ਵਧੀਆ ਸਵਾਦ ਨਾਲ।
ਹਾਂ, ਕਾਰ ਵਾਲਾ ਹੋਵੇ ਬੰਦਾ ਵਧੀਆ ਟਿਕਾਣਾ ਪੂਰਾ।
ਤੇ ਮੁੰਡਾ ਚੈਨਲ ਕਰ ਲਓ ਸਬਸਕ੍ਰਾਈਬ, ਤੁਹਾਡੀ ਸਪੋਰਟ ਦੀ ਲੋੜ ਆ ਥੋੜੀ ਜੀ, ਫਿਰ ਤੁਹਾਨੂੰ ਵਧੀਆ ਵਧੀਆ ਬਲੌਗ ਦਿਖਾਇਆ ਕਰਾਂਗੇ।
ਇਹ ਨਹੀਂ ਪਤਾ ਅੱਜ ਅਸੀਂ ਨੇਪਾਲ ਨੂੰ ਨਿਕਲ ਜਾਈਏ ਥੋੜੇ ਕੁ ਦਿਨਾਂ ਤੱਕ, ਉਹ ਵੀ ਦਿਖਾ ਰਿਹਾ ਤੁਹਾਨੂੰ ਕਿੱਧਰ ਨੂੰ ਚਲੇ ਜਾਓ।
ਇਹ ਸੂਨ ਹੈ, ਪਤਾ ਨਹੀਂ ਕਿੱਧਰ ਨੂੰ ਚਲੇ ਜਾਈਏ, ਬੜੀ ਸਪੋਰਟ ਕਰੋ ਨਾ ਫੇਰ ਹੀ ਆ ਚੱਕਰ।
ਹਾਂ ਵਾਹ,
ਓਕੇ ਦੇਖੋ ਫਿਰ ਮਿੱਤਰੋ ਵਿਊ, ਆਹ ਪਹਾੜ ਵਿਚਾਲੇ ਨਦੀ ਨਿਕਲਦੀ ਆ। ਦੇਖੋ ਫਿਰ ਮਿੱਤਰੋ ਨਦੀ ਦਾ ਵਿਊ, ਘੈਂਟ ਗੱਲਬਾਤ ਹੋਈ ਆ।
ਉਹ ਗੱਲਬਾਤ ਬਣੀ ਪਈ ਆ ਗਿਆਨੀ, ਓਕੇ ਆ ਜਮਾ।
ਉਹ ਰਾਫਟਿੰਗ ਕਰੀ ਜਾਂਦੇ ਵਿੱਚ ਜਮਾ। ਓਕੇ ਓਕੇ ਮਿੱਤਰੋ, ਉਹ ਰਾਫਟਿੰਗ ਕਰੀ ਜਾਂਦੇ ਉਹਦੇ, ਕੰਮ ਪੂਰਾ ਸਿਰਾ। ਕਿਉਂ ਬਾਬੇ ਨੇ ਵੀਡੀਓ ਬਣਾਈ, ਬਾਬੇ ਨੇ ਐਨਕਾਂ ਲਵਾਤੀਆਂ ਨੇ।
ਕਹਾਂ ਸੇ ਹੋ?
ਕਿਉਂ
ਕਹਾਂ ਜਾ ਰਹੇ ਹੋ?
ਐਂਡ ਗੱਲਬਾਤ ਜਮਾ ਬੰਦੇ ਉਹ
ਕੇਦਾਰਨਾਥ।
ਐਨਕਾਂ ਲਾ ਕੇ ਵਧੀਆ ਲੱਗਦਾ ਹੈ, ਸੱਚ ਆ। ਕਿਉਂ ਮੰਨਦਾ ਮੁੰਡਿਆ।
अरे जब आप मीटर पकड़ गई तो फिर
ਹਾਂਜੀ ਮਿੱਤਰੋ, ਟੈਂਕੀ ਭਰਾ ਦੀ ਆਪਾਂ ਦੂਜੀ, ਬਹੁਤ ਔਖਾ ਤੇਲ ਪਵਾਇਆ, ਲਾਈਨ ਬਹੁਤ ਵੱਡੀ ਲੱਗੀ ਸੀਗੀ।
ਬੜਾ ਬੜਾ ਔਖਾ। ਜਲਬਾਜੀ ਵੀ ਹੋਈ ਆ,
ਹੋਰ ਮੈਂ ਕਿਹਾ ਤੇਲ ਹੀ ਖੜੇ ਨੂੰ 2 ਘੰਟੇ ਹੋ ਗਏ ਆ।
ਉਹ ਤਾਂ ਪਰ ਆਏ ਆ ਬੰਦਾ ਨੂੰ ਫੜ ਲੈਨੇ ਆ ਹੁਣ, ਤੁਹਾਨੂੰ ਪਤਾ ਬੰਦੇ ਨੂੰ ਖਿੱਚਣਾ ਪੈਂਦਾ ਉੱਥੇ।
ਸਹੀ ਗੱਲ ਆ। ਪਰ ਪੈ ਗਿਆ ਤੇਲ, ਖਾ ਗਿਆ ਇੱਕ ਟੈਂਕੀ, ਆ ਗਏ ਅਸੀਂ ਕਿੱਥੇ ਰਿਸ਼ੀਕੇਸ਼ ਟੱਪ ਗਏ, ਚੱਲ ਗਿਆ 400 ਕਿਲੋਮੀਟਰ ਟੈਂਕੀ ਨਾਲ, ਵੱਧ ਹੀ ਚੱਲ ਗਿਆ।
ਹਾਂ ਹਾਂ ਹਾਂ, ਵੱਧ ਹੀ ਚੱਲ ਗਿਆ। ਹਾਂ,
ਬਾਕੀ ਚੱਲ ਕੋਈ ਚੱਕਰ ਨਹੀਂ, ਆਪਾਂ ਨੂੰ ਐਵਰੇਜ ਦਾ ਕੋਈ ਚੱਕਰ ਨਹੀਂ, ਐਵਰੇਜ ਕਾਰਾਂ ਦੀ ਹੁੰਦੀ ਆ, ਜਹਾਜ਼ਾਂ ਦੀ ਨਹੀਂ।
ਅੱਜ ਜਹਾਜ਼ਾਂ ਦੀ ਨਹੀਂ। ਹਾਂ, ਜਹਾਜ਼ਾਂ ਦੀ ਨਹੀਂ।
ਠੀਕ ਆ ਜੀ, ਮਿਲਦੇ ਆ ਫਿਰ ਤੁਹਾਨੂੰ ਕਿਤੇ ਵਧੀਆ ਲੋਕੇਸ਼ਨ ਤੇ। ਦੇਖੋ ਫਿਰ ਇੱਧਰ ਨੂੰ ਘੈਂਟ ਮਾਹੌਲ ਜਮਾ। ਮੈਸੀ ਆਲਟੋ, ਆਲਟੋ ਬਾਹਲੀ ਕਾਮਯਾਬ ਆ ਮੁੰਡੇ ਪਹਾੜਾਂ ਪਹੂੜਾਂ 'ਚ, ਸਿਰਾ ਗੱਲਬਾਤ ਆ। ਦੇਖੋ ਮਿੱਤਰੋ ਫਿਰ ਇੱਧਰ ਵੀ ਮਾਹੌਲ ਐਨ ਗੱਲਬਾਤ ਗੱਲਬਾਤ ਗੱਲਬਾਤ। ਮਿੱਤਰੋ, ਚਾਹ ਪੀਣ ਲੱਗੇ ਸੀ, ਉਸਤਾਦ ਨੂੰ ਕਿਹਾ ਚਾਹ ਬਣਾ ਦੇ ਦੋ ਕੱਪ। ਬਾਈ ਕੈੜੇ ਜਿਹੇ ਬਣਾ ਦੀ, ਠੀਕ ਆ ਜਮਾ। ਚਾਹ ਵਧੀਆ ਬਣਾ ਦੀ, ਇੱਕ ਨੰਬਰ। ਚਾਰਜ ਉਹ ਉੱਥੇ ਮੂਹਰੇ ਪਿਆ ਉਹ ਚ। ਮੈਂ ਲਾਉਣਾ ਲਾਉਣਾ ਵੀ।
ਆਹ ਤੇ ਮੈਂ ਆਪਦੇ
ਮਿੱਤਰੋ, ਬਾਈ ਕੋਲੋਂ ਚਾਹ ਪੀ ਕੇ ਹੁਣ ਚੱਲਦੇ ਆਪਾਂ, ਰੁਕਦੇ ਆ ਕਿਤੇ ਰਾਤ ਨੂੰ, ਦੇਖਦੇ ਆ, ਸਟੇ ਕਰਦੇ ਆ ਸ੍ਰੀਨਗਰ ਜਾਂ ਗੋਬਿੰਦ ਘਾਟ ਦਾ ਸ਼ਾਇਦ ਹੀ ਪਹੁੰਚਿਆ ਜਾਵੇ। ਬਾਕੀ ਦੇਖਦੇ ਆ ਵੀ ਕਿੱਥੇ ਜਾ ਕੇ ਰੁਕਦੇ ਆ।
ਦੇਖ ਲਾਂਗੇ, ਜਿਹੋ ਜਿਹਾ ਹੋਇਆ ਉਹੋ ਜਿਹਾ ਮਾਹੌਲ ਕਰ ਲਾਂਗੇ, ਜਿਹੋ ਜਿਹਾ ਹੋਇਆ।
ਹੈ ਹਾਂ, ਨਹੀਂ ਦੇਖਾਂਗੇ ਤਾਂ ਉਹ ਇਰਾਦਾ ਤਾਂ ਸੀਗਾ ਵੀ ਗੋਬਿੰਦ ਘਾਟ ਹੀ ਚੱਲੀਏ, ਵੀ ਰਾਤੋਂ ਰਾਤ ਖਿੱਚ ਦਈਏ, ਪਰ ਕਹਿੰਦੇ ਗਾ ਪੁਲਿਸ ਵਾਲੇ 12-1 ਵਜੇ ਰੋਕ ਦਿੰਦੇ ਆ।
ਜੇ ਗਾਂਹ ਜਾਣਾ ਹੋਇਆ ਜਾਣਾਂਗੇ, ਨਹੀਂ ਰੁਕ ਜਾਂਗੇ।
ਤੇ ਬਾਕੀ ਦੇਖਦੇ ਆ ਕਿ ਗੁਰਦੁਆਰੇ ਸ੍ਰੀਨਗਰ ਇੱਥੇ ਉੱਥੇ ਦੇਖਦੇ ਰੁਕਦੇ ਆ ਜਾ ਕੇ। ਬਾਕੀ ਤੁਹਾਨੂੰ ਦਿਖਾਉਂਦੇ ਆ ਬਲੌਗ ਚ ਕੀ ਬਣਦਾ। ਆ ਜਾਓ ਫਿਰ ਅੱਗੇ ਕਰਦੇ ਆ। ਹਾਂਜੀ ਮੁੰਡਿਓ, ਕਰੋ ਫਿਰ ਉੱਪਰਲਾ ਵਿਊ ਚੈੱਕ। ਹੋ ਗਿਆ ਫਿਰ ਇੱਧਰ ਮਾਰੀ ਜਾਂਦਾ ਪਹਾੜ ਤੇ ਕਿੱਡੇ ਕਿੱਡੇ ਪੱਥਰ ਆਉਂਦੇ ਆ ਮੁੰਡਿਓ। ਦੇਖੋ ਮਿੱਤਰੋ, ਵਿਊ ਫਰ ਕਰੋ ਚੈੱਕ,
ਕੋਈ ਨਹੀਂ ਤੇ ਬਾਕੀ ਉਹਨਾਂ ਦੇ ਘਰ ਦੇ ਘੁਰ ਦੇ ਨਿੰਮਾ ਨਿੰਮਾ ਵੀ ਨਾਲ
ਘੈਂਟ ਵਿਊ ਜਮਾ। ਮਿੱਤਰੋ, ਟਾਈਮ ਹੋ ਗਿਆ 7 ਵੱਜ ਗਏ ਤੇ ਸਾਡਾ ਇਰਾਦਾ ਵੀ ਸ੍ਰੀਨਗਰ ਗੁਰਦੁਆਰਾ ਸਾਹਿਬ ਰੁਕ ਜਾਈਏ ਤੇ ਸਵੇਰੇ ਉੱਥੋਂ ਤੁਰਾਂਗੇ ਤੇ ਗੋਬਿੰਦ ਘਾਟ ਪਹੁੰਚ ਗਏ ਉੱਥੇ ਕੱਲ੍ਹ ਨੂੰ ਰੈਸਟ ਕਰਕੇ ਪਰਸੋਂ ਸ੍ਰੀ ਹੇਮਕੁੰਟ ਸਾਹਿਬ
ਹਾਂ ਹਾਂ, ਚਲੋ ਉਹੀ ਹੁੰਦਾ ਜੀ।
ਮੱਥਾ ਟੇਕਾਂਗੇ ਤੇ ਉੱਥੋਂ ਵਾਪਸ ਆ ਜਾਵਾਂਗੇ। ਬਾਕੀ ਦੇਖਦੇ ਕੀ ਬਣਦਾ ਮੌਕੇ ਤੇ। ਅਸੀਂ ਕੁਝ ਕੁ ਬੰਦੇ ਮਿਸ ਕਰ ਰਹੇ ਹਾਂ। ਆਹ ਦੇਖੋ ਯੂਨੀਵਰਸਿਟੀ,
ਮੈਂ ਜੀ 7 ਵਜੇ ਤੁਰਿਆ ਸੀ ਪਿੰਡੋਂ, ਬਾਹਲਾ ਵਧੀਆ ਪਹੁੰਚ ਗਏ ਸੀ।
ਯੂਨੀਵਰਸਿਟੀ ਬਣੀ ਆ ਮੁੰਡਿਓ।
ਸਾਨੂੰ ਯਾਰ ਸਾਰੇ ਹੀ ਕਹਿੰਦੇ ਤੁਸੀਂ ਤਾਂ ਬਾਹਲਾ ਤੇਜ਼ ਆ, ਤੇਜ਼ ਪਰ ਆਏ ਨਹੀਂ, ਅਸੀਂ ਆਏ ਟਿਕਾਣ ਨਾਲ।
ਆ ਮਿੱਤਰੋ, ਇੱਥੇ ਰੁਕੇ ਸੀ। ਬਾਬਾ ਕਹਿੰਦਾ ਸਟਿੰਗ ਸਟੁੰਗ ਕੋਕ ਕਾਕ ਪੀ ਲਈਏ ਕੁਛ ਨਾ ਕੁਛ। ਹਾਂ, ਕੀ ਕੋਕ ਲੈ ਲਾ?
ਹਾਂ
ਹਾਂਜੀ, ਬਾਬੇ ਨੇ ਕੋਕ ਲੈ ਲਿਆ। ਫਿਰ ਬਾਬਾ ਸਟਿੰਗ ਮਿਲੀ ਨਹੀਂ?
ਮੈਂ ਤਾਂ ਹੈਗੀ ਸੀਗੀ, ਫਿਰ ਉਹ ਤਾਂ ਸਮਝ ਹੀ ਨਹੀਂ ਆਈ। ਮੈਂ ਹੱਲ ਹੈਗੀ ਆ, ਉਹ ਸਮਝ ਹੀ ਨਹੀਂ ਆਈ ਉਹਨੂੰ।
ਹਾਂ ਠੀਕ, ਚਲੋ। ਦੇਖੋ ਫਿਰ ਮਿੱਤਰੋ, ਇਹ ਪਹੁੰਚਣਾ ਸ਼੍ਰੀਨਗਰ।
ਹਾਂ, ਮੰਮੀ ਉਹਨਾਂ ਨੂੰ ਕਿਹਾ ਤੇ ਹੁਣੀ ਕਰਦੇ ਆ ਟਾਈਮ ਹੈ ਬਹੁਤ
ਕਰੋ ਫਿਰ ਚੈੱਕ ਮਿੱਤਰੋ ਨਾਈਟ।
ਦੇਖੋ ਫਿਰ ਮਿੱਤਰੋ ਨਾਈਟ ਵਿਊ। ਹਫਤਾ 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 ਘੈਂਟ ਲੱਗਦਾ ਕੰਮ ਜਮਾ ਓਕੇ ਹੋਈ ਪਈ ਆ। ਮਿੱਤਰੋ, ਮੋਟਰਾਂ ਲਾਤਾ ਉੱਥੇ ਪਾਰਕਿੰਗ 'ਚ ਤੇ ਹੁਣ ਚੱਲਦੇ ਆ ਉਧਰ ਗੁਰੂ ਘਰ।
ਦੂਰ ਦੂਰ ਸੇ ਆ ਰਹੇ ਭਾਜੀ।
ਚਲ ਆਇਓ ਯਾਰ, ਕਿੱਟਾਂ ਚੱਕ ਲਿਓ। ਹਾਂਜੀ ਮਿੱਤਰੋ, ਸ੍ਰੀਨਗਰ ਆ ਗਏ ਤੇ ਗੁਰਦੁਆਰਾ ਸਾਹਿਬ ਚ ਛਕਦੇ ਆ ਪ੍ਰਸ਼ਾਦਾ। ਤੇ ਆਹ ਹੈਗਾ ਗੁਰਦੁਆਰਾ ਸਾਹਿਬ, ਬਾਕੀ ਤੁਹਾਨੂੰ ਦਿਖਾਉਣੇ ਆ।
ਛਕਣ ਲੱਗੇ।
ਤੇ ਪ੍ਰਸ਼ਾਦਾ ਛਕਣ ਲੱਗੇ ਆ ਤੇ ਪ੍ਰਸ਼ਾਦਾ ਛਕ ਕੇ ਫੇਰ ਦਿਖਾਉਣੇ ਆ ਅੱਗੇ ਕੀ ਬਣਦਾ ਵਾ। ਮਿੱਤਰੋ, ਗੁਰੂ ਘਰ ਆ ਸ੍ਰੀਨਗਰ ਦਾ, ਜਦੋਂ ਆਪਾਂ ਹੇਮਕੁੰਟ ਸਾਹਿਬ ਨੂੰ ਜਾਂਦੇ ਆ।
ਇੱਥੇ ਆਪਣੀ ਕਣਕ ਵੀ ਆਉਂਦੀ ਆ।
ਹੈਂ?
ਆਪਣੇ ਪਿੰਡੋਂ ਕਣਕ ਵੀ ਆਉਂਦੀ ਆ।
ਇੱਥੇ?
ਹਾਂ।
ਤੈਨੂੰ ਕਿਵੇਂ ਪਤਾ?
ਮੈਂ ਆਹ ਵੀ ਦੇਖ ਰਿਹਾ, ਗੱਡੀ ਦੇਖਦੀ ਆ।
ਅੱਛਾ।
ਉੱਥੇ ਕਣਕ ਆਉਂਦੀ ਆ, ਪੁੱਛ ਲੈਂਦੇ ਆ ਬਾਬੇ ਨੂੰ, ਜਾ ਕੇ ਆਏ ਆ ਇਹ ਮੈਨੂੰ ਲੱਗਦਾ।
ਭਰਾ ਮੋਟਰਾਂ ਨਾਲ ਖੜੇ ਆ ਜਿਹੜੇ ਆਪਣੇ ਆਉਂਦੇ ਆ ਬੰਦੇ, ਉਹਨਾਂ ਦੇ ਖੜੇ ਇੱਧਰ ਤੇ ਕੁਛ ਕੁ ਇੱਧਰ ਖੜੇ ਆ ਤੇ ਮੋਟਰਾਂ ਅੱਧੇ ਉਹ ਬੀਆਂ ਬੂਈਆਂ ਚ ਪਾਰਕਿੰਗ ਚ ਲਾਏ ਵੇ ਆ। ਬਸ ਆ ਪਾਰਕਿੰਗ ਹੀ ਆ ਮੋਟਰਸਾਈਕਲ ਦੀ, ਸਮਝ ਲਓ ਇੱਥੇ। ਤੇ ਮੋਟਰਾਂ ਇੱਥੇ ਹੀ ਖੜੇ ਆ ਕਮਰੇ 'ਚ ਤੇ ਆਪਾਂ ਮੋਟਰਾਂ ਕੱਢ ਲਿਆ, ਆਪਾਂ ਹੋਟਲ 'ਚ ਹੀ ਲੈ ਜਾਣਾ ਕਿਉਂਕਿ ਆਪਾਂ ਉੱਥੇ ਰੂਮ ਲੈ ਲਿਆ, ਇੱਥੇ ਆਪਾਂ ਨੂੰ ਕਮਰਾ ਮਿਲਿਆ ਨਹੀਂਗਾ। ਹਾਂਜੀ ਮਿੱਤਰੋ, ਆਹ ਲੈ ਲਿਆ ਰੂਮ ਆਪਾਂ ਇੱਥੇ ਸ਼੍ਰੀਨਗਰ ਆ ਕੇ ਤੇ ਇੱਥੇ ਹੁਣ ਰਾਤ ਨੂੰ ਰੈਸਟ ਕਰਾਂਗੇ, ਸੌਵਾਂਗੇ। ਹੁਣ ਨਹਾਉਣ ਨੂੰ ਲੱਗੇ ਆ। ਆਹ ਬਾਬੇ ਦੀਆਂ ਐਨਕਾਂ ਦੇਖ ਲਓ, ਕਿਉਂ ਸਰੀਰ ਕਿਉਂ ਮਨ। ਹਾਏ ਠੀਕ ਆ, ਚਲੋ ਠੀਕ ਆ ਮਿੱਤਰੋ, ਫਿਰ ਮਿਲਦੇ ਆ ਅਗਲੇ ਬਲੌਗ 'ਚ।